ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਠੀਕ ਠਾਕ ਹੋ? ਤੇ ਅੱਜ ਤੁਹਾਡੇ ਨਾਲ ਬਹੁਤ ਹੀ ਵਧੀਆ ਵੀਡੀਓ ਸਾਂਝੀ ਕਰਨ ਲੱਗੇ ਆ ਜੀ। ਆਹ ਪਿੰਡ ਵੇਖੋ ਜੀ, ਜਿੱਥੇ ਅੱਜ ਵੀ ਬਹੁਤ ਹੀ ਰੌਣਕ ਮੇਲਾ ਲੱਗਦਾ ਜੀ ਪੁਰਾਣੇ ਸਮੇਂ ਦੀ ਤਰ੍ਹਾਂ, ਜੋ ਰੌਣਕ ਮੇਲੇ ਪਿੰਡਾਂ ਵਿੱਚੋਂ ਅਲੋਪ ਹੋ ਚੁੱਕੇ ਹਨ। ਐਵੇਂ ਦਾ ਕੋਈ ਟਾਵਾਂ ਟੱਲਾ ਪਿੰਡ ਹੀ ਹੈ ਜਿੱਥੇ ਇਹ ਰੌਣਕ ਮੇਲਾ ਵੇਖਣ ਨੂੰ ਮਿਲਦਾ। ਅਤੇ ਮੈਂ ਲੰਘਿਆ ਜਾਂਦਾ ਸੀ, ਉਹ ਸਾਹਮਣੇ ਮੋੜ 'ਤੇ ਆ ਕੇ ਮੇਰਾ ਮਨ ਕੀਤਾ ਮੈਂ ਇੱਥੇ ਰੁਕ ਕੇ ਵੀਡੀਓ ਸਾਂਝੀ ਕਰਾਂ ਤੁਹਾਡੇ ਨਾਲ ਬਣਾ ਕੇ। ਮੈਂ ਕੋਲੋਂ ਲੰਘ ਨਹੀਂ ਸਕਿਆ। ਮੈਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਰੁਕ ਕੇ। ਅਤੇ ਆਹ ਵੇਖੋ ਜੀ ਤੁਸੀਂ, ਪੁਰਾਣਾ ਕਲਚਰ, ਪੁਰਾਣੇ ਸਮੇਂ ਦੀ ਤਰ੍ਹਾਂ ਅੱਜ ਵੀ ਇੱਥੇ ਲੋਕ ਆਪਣੀਆਂ ਮੱਝਾਂ ਲੈ ਕੇ ਪਿੰਡ ਦੇ ਬੰਦੇ ਆਉਂਦੇ ਹਨ। ਚਾਰ ਭਰਾ ਇੱਥੇ ਬਹਿ ਕੇ ਗੱਲਾਂ ਮਾਰਦੇ ਹਨ ਅਤੇ ਮੱਝਾਂ ਛੱਪੜ ਦੇ ਵਿੱਚ ਤਾਰੀ ਲਾਉਂਦੀਆਂ ਹਨ, ਨਹਾਉਂਦੀਆਂ ਹਨ। ਇਹ ਸਾਰਾ ਨਜ਼ਾਰਾ ਵੇਖ ਕੇ ਮੈਨੂੰ ਪੁਰਾਣਾ ਸਮਾਂ ਯਾਦ ਆ ਗਿਆ, ਜੋ ਨਿੱਕੇ ਹੁੰਦੇ ਬਚਪਨ ਦੇ ਵਿੱਚ ਆਪਾਂ ਆਪਣੇ ਪਿੰਡਾਂ ਵਿੱਚ ਵੀ ਵੇਖਿਆ ਕਿ ਸਾਰੇ ਪਿੰਡ ਦੀਆਂ ਮੱਝਾਂ ਛੱਪੜ 'ਤੇ ਆ ਕੇ ਨਹਾਉਂਦੀਆਂ ਸੀ। ਉਸ ਸਮੇਂ ਤਾਂ ਨਾਲ ਜਿਹੜੇ ਮੱਝਾਂ ਦੇ ਆਉਂਦੇ ਸਨ ਮਾਲਕ, ਉਹ ਵੀ ਨਾਲ ਹੀ ਛੱਪੜ ਦੇ ਵਿੱਚ ਵੜ ਜਾਂਦੇ ਸੀ, ਕਿਉਂਕਿ ਛੱਪੜਾਂ ਦੇ ਵਿੱਚ ਪਾਣੀ ਬਹੁਤ ਸਾਫ਼ ਹੁੰਦੇ ਸੀ। ਹੁਣ ਪਹਿਲਾਂ ਨਾਲੋਂ ਫਰਕ ਪੈ ਚੁੱਕਿਆ, ਪਰ ਆਹ ਛੱਪੜ ਦੇ ਵਿੱਚ ਹਜੇ ਵੀ ਪਾਣੀ ਨਹਿਰ ਦਾ ਪਾਣੀ ਪੈਂਦਾ ਜੀ। ਉਹ ਪਰਲੇ ਪਾਸੇ ਨਹਿਰ ਲੰਘਦੀ ਹੈ, ਉਹ ਨਹਿਰ ਤੋਂ ਪਾਣੀ ਸਿੱਧਾ ਡਾਇਰੈਕਟ ਛੱਪੜ ਦੇ ਵਿੱਚ ਪੈਂਦਾ। ਤਾਂ ਪਾਣੀ ਵਧੀਆ ਸਾਫ਼ ਸੁਥਰਾ ਹੈ ਅਤੇ ਮੱਝਾਂ ਦੇ ਨਹਾਉਣ ਵਾਸਤੇ ਅਤੇ ਬਹੁਤ ਹੀ ਵਧੀਆ ਨਜ਼ਾਰਾ ਜੀ ਇੱਥੇ। ਆਹ ਵੇਖੋ ਜੀ, ਛੱਪੜ ਵੀ ਕਾਫੀ ਵੱਡਾ ਜੀ ਪਿੰਡ ਦੇ ਹਿਸਾਬ ਨਾਲ। ਅਤੇ ਵੀਡੀਓ ਵੇਖ ਕੇ ਤੁਸੀਂ ਇਹ ਸੋਚੋਗੇ ਕਿ ਪਿੰਡ ਹਰਿਆਣੇ ਦਾ ਹੈ, ਪਰ ਮੈਂ ਦੱਸ ਦੇਵਾਂ ਇਹ ਪਿੰਡ ਹਰਿਆਣੇ ਦਾ ਨਹੀਂ ਜੀ, ਇਹ ਪਿੰਡ ਪੰਜਾਬ ਦਾ ਜੀ। ਪੰਜਾਬ ਦੇ ਵਿੱਚ ਵੀ ਕਿਤੇ ਕਿਤੇ ਐਵੇਂ ਦੇ ਪਿੰਡ ਹੈਗੇ ਨੇ ਜਿੱਥੇ ਇਹ ਨਜ਼ਾਰਾ ਵੇਖਣ ਨੂੰ ਮਿਲਦਾ। ਵੇਖੋ ਕਿੰਨੀਆਂ ਸੋਹਣੀਆਂ ਮੱਝਾਂ, ਕਾਲੀਆਂ ਬੂਰੀਆਂ, ਅਤੇ ਨਾਲ ਬੱਚੇ ਵੀ ਆਉਂਦੇ ਨੇ ਜੀ ਇੱਥੇ, ਮਾਲਕ ਆਪ ਆਉਂਦੇ ਨੇ ਜ਼ਿਮੀਂਦਾਰ। ਕਿੰਨਾ ਸੋਹਣਾ ਨਜ਼ਾਰਾ ਜੀ। ਅਤੇ ਅਸੀਂ ਸੋਚਿਆ ਇੱਥੇ ਰੁਕ ਕੇ ਵੀਡੀਓ ਬਣਾਈਏ ਅਤੇ ਤੁਹਾਡੇ ਨਾਲ ਸਾਂਝੀ ਕਰੀਏ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ ਅਤੇ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ।